ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਇਸ ਟਾਈਮ ਸਿਵਲ ਹਸਪੀਟਲ Gurdaspur ਪਹੁੰਚੇ ਆ। ਤੁਹਾਨੂੰ ਦੱਸ ਦਈਏ ਕਿ ਅੱਜ ਕੇਂਦਰੀ ਜੇਲ੍ਹ Gurdaspur ਦੇ ਵਿੱਚ ਜਿਹੜਾ ਆ ਦੋ ਧਿਰਾਂ ਦੇ ਵਿੱਚ ਕਹਿੰਦੇ ਆ ਕਿ ਗੋਲੀ ਚੱਲਣ ਦੇ ਨਾਲ ਜਿਹੜਾ ਆ ਕੁਝ ਮੁਲਾਜ਼ਮ ਜ਼ਖਮੀ ਹੋਏ ਨੇ ਤੇ ਇਸ ਟਾਈਮ ਅਸੀਂ ਜਿਹੜਾ ਆ Gurdaspur ਜਿਹੜਾ ਬੱਬਰੀ ਹਸਪੀਟਲ ਆ, ਸਿਵਲ ਹਸਪੀਟਲ ਦੇ ਵਿੱਚ ਮੌਜੂਦ ਆ ਤੇ ਗੱਲਬਾਤ ਕਰ ਲੈਂਦੇ ਆ ਕਿ ਸਾਰਾ ਵਾਕਿਆ ਕਿਵੇਂ ਹੋਇਆ। ਦੱਸਿਆ ਜਾ ਰਿਹਾ ਕਿ ਧਾਰੀਵਾਲ ਦੇ SHO Mandeep Singh injury ਹੋਈ ਹੈ, ਉਹ ਸਾਰੀ ਗੱਲਬਾਤ ਕਰ ਲੈਂਦੇ ਆ ਵੀ ਕੀ ਗੱਲਬਾਤ ਆ ਤੇ ਬਣੇ ਰਹੋ ਸਾਡੀ ਇਸ ਖਬਰ ਦੇ ਐਂਡ ਤੱਕ। ਤੁਸੀਂ ਇਸ ਟਾਈਮ ਦੇਖਦੇ ਪਏ ਹੋ ਕਿ ਇੰਜਰਡ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਐਮਰਜੈਂਸੀ ਦੇ ਵਿੱਚ ਨੇ। ਕਾਫੀ ਦੇਰ ਬਾਅਦ ਜਿਹੜਾ ਆ ਉਹਨਾਂ ਨੂੰ ਦੇਖਣ ਵਾਸਤੇ ਜਿਹੜਾ ਆ ਮੁਲਾਜ਼ਮ ਇੱਥੇ ਪਹੁੰਚਦੇ ਨੇ। ਡਾਕਟਰਾਂ ਨੇ ਬਿਲਕੁਲ ਕੇਅਰ ਜਿਹੜੀ ਹੈ ਐਡੀ ਛੇਤੀ ਨਹੀਂ ਕੀਤੀ ਜਾ ਰਹੀ। ਕਿਉਂ ਨਹੀਂ ਕੀਤੀ ਜਾ ਰਹੀ, ਕੀ ਚੱਕਰ ਬਣਿਆ ਹੋਇਆ ਹੈ? ਤੁਸੀਂ ਦੇਖਦੇ ਪਏ ਹੋ ਇਸ ਟਾਈਮ DPC Punjabi ਦੇ ਉੱਤੇ ਇਹ ਤਸਵੀਰਾਂ ਜਿਹਦੇ 'ਚ ਤੁਹਾਨੂੰ ਦਿਖਾ ਰਹੇ ਹਾਂ ਕਿ ਜੇਲ੍ਹ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਉਸ ਘਟਨਾ ਦੇ ਵਿੱਚ ਜਿਹੜੇ ਇੰਜਰਡ ਹੋਏ ਨੇ ਮੁਲਾਜ਼ਮ, ਉਹਨਾਂ ਦੇ ਲਈ ਅਸੀਂ ਇੱਥੇ ਪਹੁੰਚੇ ਹਾਂ। ਉਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਹੋਇਆ ਤੇ ਕਿਵੇਂ ਹੋਇਆ। ਭਾਈ, ਕਰੋਗੇ ਮਾੜੀ ਜਿਹੀ ਗੱਲ?
ਹਾਂਜੀ, ਹਾਂਜੀ।
ਭਾਜੀ, ਤੁਹਾਡੇ ਕਿਸ ਤਰ੍ਹਾਂ ਲੱਗੇ ਇੰਨੀਆਂ ਜ਼ਿਆਦਾ?
ਭਾਜੀ, ਇਹਨਾਂ ਨੂੰ ਸ਼ਾਂਤ ਕਰ ਰਹੇ ਸੀ, ਜਿਹੜੀ ਉੱਥੇ ਹੰਗਾਮਾ ਕਰ ਰਹੇ ਸੀ, ਅੱਗ ਲਗਾ ਰਹੇ ਸੀ, ਪੁਲਿਸ ਦੇ ਪੱਥਰਬਾਜ਼ੀ ਕਰ ਰਹੇ ਸੀ। ਪੁਲਿਸ ਦੇ ਸਮਝਾਉ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਸਮਝਾਉਂਦਾ ਪਿਆ ਸੀ ਵੀ ਤੁਸੀਂ ਇੱਦਾਂ ਨਾ ਕਰੋ, ਜੇ ਕੋਈ ਗੱਲਬਾਤ ਆ, ਤੁਹਾਡੀ ਕੋਈ ਮੰਗ ਆ, ਸਾਨੂੰ ਦੱਸੋ। ਪਰ ਉਸ ਦੇ ਬਾਵਜੂਦ ਵੀ ਉਹ ਨਹੀਂ, ਹੁੱਲੜਬਾਜ਼ੀ ਕਰਦੇ ਪਏ ਸੀ ਤੇ ਪੁਲਿਸ ਤੇ ਕੋਈ ਵੀ ਅੱਗੇ ਹੁੰਦਾ ਸੀ, ਕੋਈ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ, ਪੱਥਰਬਾਜ਼ੀ ਕਰਦੇ ਪਏ ਸੀ ਉਹ।
ਸਰ, ਮਾਮਲਾ ਕੀ ਸੀ?
ਹਾਂਜੀ, ਮਾਮਲਾ ਪਤਾ ਨਹੀਂ, ਉਹਨਾਂ ਦੀ ਕੋਈ ਮੰਗ ਹੋ ਸਕਦੀ, ਉਹਦੇ ਬਾਰੇ ਨਹੀਂ ਸਾਨੂੰ ਕੁਝ ਪਤਾ, ਲੇਕਿਨ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਆ ਉਹ। ਉਹ ਬਸ ਪੱਥਰ ਅੱਗੇ ਪੱਥਰ ਚਲਾਈ ਜਾ ਰਹੇ ਅੱਗੇ ਬਸ।
ਤੁਸੀਂ ਹੋਰ ਸੇਫਟੀ ਫੀਲ ਮਤਲਬ ਉਹਨਾਂ ਨੂੰ ਛੁਡਾ ਰਹੇ ਸੀ?
ਹਾਂਜੀ, ਆਪਾਂ ਉਹਨਾਂ ਨੂੰ ਕਹਿ ਰਹੇ ਵੀ ਤੁਸੀਂ ਸ਼ਾਂਤ ਹੋ ਕੇ ਬੈਠੋ, ਜੇ ਕੋਈ ਮੰਗ ਆ ਦੱਸੋ, ਆਪਾਂ ਆਪਣੇ ਸੀਨੀਅਰ ਅਫਸਰਾਂ ਦੇ ਨਾਲ ਹੀ ਆਪਾਂ, ਤੇ ਉਹਦੇ ਦੌਰਾਨ ਸਾਡੇ ਜਿਹੜੇ ਸੱਟਾਂ ਲੱਗੀਆਂ।
ਸਰ ਕਹਿ ਰਹੇ ਵੀ ਅੰਦਰ ਗੋਲੀ ਵੀ ਚੱਲੀ ਹੈ।
ਹਾਂਜੀ, ਅੰਦਰ ਆਪਣੇ ਨਹੀਂ, ਗੋਲੀ ਨਹੀਂ, ਗੋਲੀ ਉਹਨਾਂ ਦੇ ਕੋਲ ਥੋੜ੍ਹਾ ਕੋਈ ਹਥਿਆਰ ਆ ਆਪਣੇ ਕੋਈ ਜੇਲ੍ਹ ਜਿਹੜੇ ਹੁੰਦੇ ਆ, ਜਿਹੜੇ ਕੈਦੀ ਵਗੈਰਾ, ਉਹ ਉੱਥੇ ਅੱਗ ਲਗਾ ਰਹੇ ਸੀ ਅੰਦਰ, ਜਿੱਦਾਂ ਕੋਈ ਕੱਪੜੇ ਵਗੈਰਾ, ਰਜਾਈਆਂ ਨੂੰ ਅੱਗ ਲਗਾ ਰਹੇ ਸੀ ਅੰਦਰ। ਹਾਂਜੀ।
ਤੇ ਗੋਲੀ ਚੱਲਣ ਵਾਲੀ ਜਿਹੜੀ ਰੌਲਾ ਪਿਆ, ਉਹ ਬਿਲਕੁਲ ਝੂਠੀ ਕਿ ਜਾਂ?
ਗੋਲੀ ਬਾਰੇ ਨਹੀਂ ਭਾਜੀ ਮੈਨੂੰ ਪਤਾ, ਮੈਂ ਕਹਿੰਦਾ ਤੁਹਾਨੂੰ ਗੋਲੀ ਬਾਰੇ, ਇਸ ਬਾਰੇ ਨਹੀਂ ਪਤਾ, ਗੋਲੀ ਦੇ ਨਹੀਂ। ਵੈਸੇ ਟੀਅਰ ਗੈਸ ਜਿਹੜੀ ਆ, ਉਹਨਾਂ ਨੂੰ ਖਦੇੜਨ ਵਾਸਤੇ ਟੀਅਰ ਗੈਸ ਯੂਜ਼ ਕੀਤੀ ਗਈ ਹੈ ਅੰਦਰ, ਉਹਨਾਂ ਨੂੰ ਖਦੇੜਨ ਵਾਸਤੇ, ਮਤਲਬ ਤਿੱਤਰ ਬਿੱਤਰ ਕਰਨ ਵਾਸਤੇ ਉਹਨਾਂ ਨੂੰ ਜਿਹੜਾ ਇਹ ਟੀਅਰ ਗੈਸ ਦੇ ਜਿਹੜਾ ਯੂਜ਼ ਕੀਤਾ ਗਿਆ।
ਹੁਣ ਤੁਹਾਨੂੰ ਇਸ ਟਾਈਮ ਕਿੰਨਾ ਟਾਈਮ ਹੋ ਗਿਆ ਇੱਥੇ ਐਡਮਿਟ ਹੋਇਆ?
ਮੈਨੂੰ ਅੱਧੇ ਘੰਟੇ ਦੇ ਕਰੀਬ ਹੋਈ ਚੱਲਾ।
ਤੇ ਤੁਹਾਡੀ ਕੋਈ ਫਸਟ ਐਡ ਕੀਤੀ ਗਈ ਕਿ ਨਹੀਂ ਅਜੇ?
ਤੇ ਮੈਂ ਡਾਕਟਰ ਸਾਹਿਬ ਟੀਕਾ ਗਏ ਲਗਾ ਕੇ ਬਸ।
ਪੇਨ ਕਿਲਰ ਦੇ?
ਹਾਂਜੀ, ਤੇ ਬਸ ਗੁੱਝੀਆਂ ਮੇਰੇ ਇੱਟਾਂ ਰੋੜੇ ਬਹੁਤ ਵੱਜੇ ਆ ਤੇ ਮੇਰੀ ਬੈਲਟ ਵੀ ਜਿਹੜੀ ਤੋੜ ਦਿੱਤੀ ਉਹਨਾਂ ਵੱਲੋਂ। ਹਾਂਜੀ, ਹਜੂਮ ਨੇ ਮੈਨੂੰ ਫੜ ਕੇ ਮੇਰੀ ਬੈਲਟ ਵੀ ਤੋੜ ਦਿੱਤੀ ਮੇਰੀ।
ਤੇ ਜ਼ਿਆਦਾ ਗੁੱਝੀਆਂ ਸੱਟਾਂ ਲੱਗੀਆਂ ਜੀ?
ਹਾਂਜੀ, ਮੇਰੇ ਗੁੱਝੀਆਂ ਸੱਟਾਂ ਬਹੁਤ ਲੱਗੀਆਂ ਮੇਰੀਆਂ ਜੀ।
ਤੁਹਾਡਾ ਨਾਂ ਕੀ ਹੈ?
ਮੇਰਾ ਜੀ ਹੌਲਦਾਰ ਬਲਜਿੰਦਰ ਸਿੰਘ, ਹੌਲਦਾਰ ਬਲਜਿੰਦਰ ਸਿੰਘ।
ਹਵਲਦਾਰ ਬਲਜਿੰਦਰ ਸਿੰਘ।
ਹਾਂਜੀ।
ਇਹ ਹੈ ਜੀ ਹਵਲਦਾਰ ਬਲਜਿੰਦਰ ਸਿੰਘ ਜੀ, ਜਿਹੜੇ ਕਿ ਉਸ ਟਾਈਮ ਤੇ ਮੌਜੂਦ ਸੀ। ਜਿਹੜਾ ਰੌਲਾ ਪਿਆ ਹੋਇਆ ਕਿ ਅੰਦਰ ਗੋਲੀ ਚੱਲੀ ਹੈ, ਪਰ ਫਿਲਹਾਲ ਇਹ ਚੀਜ਼ ਦੀ ਜਿਹੜਾ ਆ ਨਹੀਂ ਦੱਸਿਆ ਜਾ ਸਕਦਾ ਵੀ ਗੋਲੀ ਨਹੀਂ ਚੱਲੀ। ਇਹਨਾਂ ਵੱਲੋਂ ਦੱਸਿਆ ਗਿਆ ਕਿ ਕੱਪੜਿਆਂ ਨੂੰ ਅੱਗ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕੈਦੀਆਂ ਵੱਲੋਂ, ਜਦੋਂ ਉਹਨਾਂ ਨੂੰ ਸਮਝਾਇਆ ਗਿਆ, ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਇੱਟਾਂ ਰੋੜੇ ਚਲਾਏ, ਜਿਹਦੇ ਨਾਲ ਜਿਹੜੇ ਆ ਮੁਲਾਜ਼ਮ ਇਸ ਟਾਈਮ ਜ਼ਖਮੀ ਹੋਏ ਪਏ ਨੇ। ਤੇ ਬਾਕੀ ਜਿਹੜੀ SHO Dhariwal Mandeep Singh ji, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਕਹਿੰਦੇ ਨੇ, ਤੇ ਆਓ ਚੱਲਦੇ ਹਾਂ। ਤਸਵੀਰਾਂ ਬਿਲਕੁਲ ਸਾਫ਼ ਨੇ ਜੀ। ਥਾਣਾ ਧਾਰੀਵਾਲ SHO ਜਿਹੜੇ ਕਿ ਮਨਦੀਪ ਸਿੰਘ ਨੇ, ਉਹ ਅੰਦਰ ਨੇ। ਹਾਲਤ ਜ਼ਿਆਦਾ ਨਾਜ਼ੁਕ ਹੋਣ ਕਰਕੇ ਉਹਨਾਂ ਦੇ ਨਾਲ ਗੱਲਬਾਤ ਨਹੀਂ ਹੋ ਪਾਈ, ਨਾ ਹੀ ਉਹਨਾਂ ਨੇ ਗੱਲਬਾਤ ਕੀਤੀ ਹੈ, ਕਿਉਂਕਿ ਜਿਹੜਾ ਇਸ ਟਾਈਮ ਆ ਕਾਫੀ ਜ਼ਿਆਦਾ ਇੰਜਰਡ ਨੇ SHO ਸਾਹਿਬ। ਤੇ ਹੌਲਦਾਰ ਜੀ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਇਹ ਕਿਹਾ ਕਿ ਅੰਦਰ ਕਿਸੇ ਤਰ੍ਹਾਂ ਦੀ ਗੋਲੀਬਾਰੀ ਨਹੀਂ ਹੋਈ, ਜਸਟ ਇੱਟ ਰੋੜਾ ਚੱਲਿਆ, ਕਿਉਂਕਿ ਉਹ ਅੱਗ ਲਗਾਉਣ ਦੀ ਕੋਸ਼ਿਸ਼ ਕਰਦੇ ਪਏ ਸੀ। ਜਿੱਥੇ ਕਿ ਉਹਨਾਂ ਨੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਹੀ ਅੱਗ ਲਗਾਉਣ ਤੋਂ ਉਹਨਾਂ ਨੂੰ ਜਦੋਂ ਰੋਕਿਆ ਗਿਆ ਤੇ ਉੱਥੇ ਉਹਨਾਂ ਨੇ ਇੱਟ ਰੋੜਾ ਚਲਾਉਣਾ ਸ਼ੁਰੂ ਕਰ ਦਿੱਤਾ, ਜਿਹਦੇ 'ਚ ਮੁਲਾਜ਼ਮ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ। ਤੁਹਾਨੂੰ ਦੱਸ ਦਈਏ ਕਿ ਜਿਹੜੇ SHO Mandeep Singh Dhariwal ਨੇ, ਉਹ ਇਸ ਟਾਈਮ ਹਸਪੀਟਲ ਦੇ ਵਿੱਚ ਐਡਮਿਟ ਨੇ। ਵੈਸੇ ਸੇਫ ਜ਼ੋਨ ਦੇ ਵਿੱਚ ਨੇ, ਪਰ ਇੰਜਰਡ ਕਾਫੀ ਜ਼ਿਆਦਾ ਨੇ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ। ਧੰਨਵਾਦ।